ਹਾਂਜੀ, ਮੈਂ ਉਪਾਸਨਾ। ਅੱਜ ਮੈਂ ਪੂਜਾ ਵੱਲੋਂ ਮੈਂ ਕਰਵਾਇਆ ਗਿਆ ਸੀ ਤੀਜ ਦਾ ਇਵੈਂਟ, ਮੈਂ ਉਹਨਾਂ ਵਿੱਚ ਆਈ ਸੀ। ਐਜ਼ ਏ ਜਜਮੈਂਟ ਉਹਨਾਂ ਨੇ ਮੈਨੂੰ ਬੁਲਾਇਆ ਸੀ ਅਤੇ ਬਹੁਤ ਅੱਛਾ ਲੱਗਿਆ। ਉਹਨਾਂ ਦਾ ਫੰਕਸ਼ਨ ਬਹੁਤ ਵਧੀਆ ਗਿਆ ਅਤੇ ਬਹੁਤ ਮਜ਼ਾ ਆਇਆ ਇੱਥੇ ਆ ਕੇ, ਇੰਜੋਏ ਕੀਤਾ ਅਤੇ ਅੱਛਾ ਲੱਗਿਆ। ਮਿਸਿਸ ਤੀਜ ਨਿਕਾਲ ਕੇ ਬੜਾ ਵਧੀਆ ਲੱਗਿਆ, ਬਹੁਤ ਅੱਛਾ ਲੱਗਿਆ।
ਕਿੱਦਾਂ ਦਾ ਪ੍ਰੋਗਰਾਮ ਦੇਖਣ ਨੂੰ ਮਿਲਿਆ ਅੱਜ ਦੇ
ਪ੍ਰੋ ਪ੍ਰੋਗਰਾਮ ਬਹੁਤ ਅੱਛਾ ਸੀਗਾ। ਇੱਕ ਤਾਂ ਲੇਡੀਜ਼ ਨੂੰ ਥੋੜ੍ਹਾ ਆਪਣੇ ਕਲਚਰ ਬਾਰੇ ਦੱਸ, ਮਤਲਬ ਕਲਚਰ ਬਾਰੇ ਪਤਾ ਲੱਗਦਾ ਹੈ, ਜੋ ਲੇਡੀਜ਼ ਨੂੰ ਇਹਨਾਂ ਚੀਜ਼ਾਂ ਨੂੰ ਮਤਲਬ ਮਿਲ ਚੀਜ਼ਾਂ ਨੂੰ ਪਿੱਛੇ ਹੋ ਚੁੱਕੇ ਸੀ, ਉਹਨਾਂ ਚੀਜ਼ਾਂ ਨੂੰ ਮਿਲਿਆ ਦੁਬਾਰਾ ਅਤੇ ਪੰਜਾਬੀ ਕਲਚਰ ਸਾਹਮਣੇ ਆਇਆ। ਪੰਜਾਬੀ ਕਲਚਰ 'ਚ ਆਪਾਂ ਨੂੰ ਦੇਖਣ ਨੂੰ ਮਿਲਿਆ, ਬਹੁਤ ਅੱਛਾ ਲੱਗਿਆ।
ਕਿੱਦਾਂ ਦਾ ਪ੍ਰਾਈਜ਼ ਦਿੱਤੇ ਜਾ ਰਹੇ ਲੇਡੀਜ਼ ਨੂੰ?
ਲੇਡੀਜ਼ ਨੂੰ ਪ੍ਰਾਈਜ਼ ਦਿੱਤੇ ਗਏ, ਲੇਡੀਜ਼ ਬਹੁਤ ਖੁਸ਼ ਸੀਗੀਆਂ ਅਤੇ ਉਪਾਸਨਾ ਮੇਕਓਵਰਸ ਵੱਲੋਂ ਵੀ ਅਸੀਂ ਗਿਫਟ ਹੈਂਪਰ ਦਿੱਤੇ ਉਹਨਾਂ ਨੂੰ, ਬਹੁਤ ਅੱਛਾ ਲੱਗਿਆ ਉਹਨਾਂ ਨੂੰ, ਮਜ਼ਾ ਆਇਆ। Thank you.
ਲੜਕੀਆਂ ਨੂੰ ਕੀ ਮੈਸੇਜ ਦੋਗੇ ਲੜਕੀਆਂ ਨੂੰ ਵੀ ਇੱਦਾਂ ਦੇ ਪ੍ਰੋਗਰਾਮ ਭਾਗ ਲੈਣਾ ਚਾਹੀਦਾ?
ਜ਼ਰੂਰ, ਉਹਨਾਂ ਨੂੰ ਇਹਨਾਂ 'ਚ ਲੈਣਾ ਚਾਹੀਦਾ, ਪੰਜਾਬੀ ਕਲਚਰ ਬਾਰੇ ਜੁੜਨਾ ਚਾਹੀਦਾ। ਪੰਜਾਬੀ ਕਲਚਰ ਦਾ ਪਤਾ ਲੱਗਦਾ, ਜੋ ਪੰਜਾਬੀ ਕਲਚਰ ਸਾਡਾ ਗੁੰਮ ਹੁੰਦਾ ਜਾ ਰਿਹਾ, ਉਹਦੇ ਬਾਰੇ ਇੱਕ ਲੇ ਲੜਕੀਆਂ ਨੂੰ ਪਤਾ ਲੱਗਦਾ ਸਾਡੇ ਕਿ ਪੰਜਾਬੀ ਕਲਚਰ ਕੀ ਸੀਗਾ।
ਸਾਰਿਆਂ ਨੂੰ, ਮੇਰਾ ਨਾਮ ਪੂਜਾ ਸਿੰਗਲਾ ਹੈ। ਮੈਂ ਅੱਜ ਤੀਜ ਦਾ ਫੰਕਸ਼ਨ ਕਰ ਰਹੀ ਹਾਂ ਰੀਗਲ ਬਲੂ ਵਿੱਚ, ਜਿੱਥੇ ਕਿ ਸਾਡੇ ਮੁੱਖ ਮਹਿਮਾਨ ਉਪਾਸਨਾ ਵੋਹਰਾ ਰਹੇ ਆ, ਜਿਹੜੇ ਕਿ ਬਹੁਤ ਵੱਡੇ ਮੇਕਅਪ ਆਰਟਿਸਟ ਹੈ। ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਉਹ ਸਾਡੇ ਫੰਕਸ਼ਨ ਵਿੱਚ ਆਏ ਅਤੇ ਉਹਨਾਂ ਨੇ ਸਾਡੇ ਫੰਕਸ਼ਨ ਦੀ ਸ਼ਾਨ ਵਧਾਈ ਅਤੇ ਸਾਰੀ ਲੇਡੀਜ਼ ਇੰਨੀਆਂ ਇੰਜੋਏ ਕਰ ਰਹੀਆਂ ਆ, ਬੱਚੇ ਇੰਨਾ ਇੰਜੋਏ ਕਰ ਰਹੇ ਕਿ ਉਹ ਸਟੇਜ ਤੋਂ ਹੀ ਨਹੀਂ ਉਤਰ ਰਹੇ। ਅਤੇ ਅਸੀਂ ਇਹਨਾਂ ਨੂੰ ਰਿਟਰਨ ਗਿਫਟ ਵੀ ਦਿੱਤੇ ਹੈ, ਗੇਮਸ ਵੀ ਬਹੁਤ ਖੇਡੀਆਂ, ਰੈਂਪ ਵੋਕ ਵੀ ਕੀਤਾ, ਡਾਂਸ ਵੀ ਫੁੱਲ ਕੀਤਾ। ਅਸੀਂ ਇੰਜੋਏ ਬਹੁਤ ਜ਼ਿਆਦਾ ਕੀਤਾ ਅਤੇ ਅਸੀਂ ਚਾਹੁੰਦੇ ਹਾਂ ਕਿ ਹਰ ਸਾਲ ਅਸੀਂ ਇੱਦਾਂ ਹੀ ਪ੍ਰੋਗਰਾਮ ਕਰਦੇ ਰਹਾਂਗੇ ਅਤੇ ਸਾਰੀ ਲੇਡੀਜ਼ ਦਾ ਜਿਹੜੀਆਂ ਆਈਆਂ, ਉਹਨਾਂ ਵੱਲੋਂ ਬਹੁਤ ਬਹੁਤ ਧੰਨਵਾਦ। Thank you.
ਅੱਛਾ, ਕਿੱਦਾਂ ਦਾ ਅੱਜ ਦਾ ਫੰਕਸ਼ਨ?
ਸਾਡਾ ਅੱਜ ਦਾ ਫੰਕਸ਼ਨ ਸਰ ਬਹੁਤ ਵਧੀਆ ਰਿਹਾ। ਅਸੀਂ ਮਤਲਬ ਕਿ ਲੇਡੀਜ਼ ਨੇ ਇੰਨਾ ਕੁ ਇੰਜੋਏ ਕੀਤਾ ਆ, ਸਭ ਨੇ ਸਭ ਨੂੰ ਗਿਫਟ ਮਿਲੇ ਹੈ, ਸਭ ਨੇ ਡਾਂਸ ਕੀਤਾ ਹੈ, ਰੈਂਪ ਵਾਕ ਹੋਈ ਹੈ, ਬਹੁਤ ਵਧੀਆ ਫੰਕਸ਼ਨ ਰਿਹਾ ਸਾਡਾ।
ਕੀ ਫਾਇਦੇ ਹੋਣਗੇ ਲੇਡੀਜ਼ ਨੂੰ?
ਲੇਡੀਜ਼ ਨੂੰ ਇਹਦੇ ਵਿੱਚ ਸਾਨੂੰ ਪਤਾ ਲੱਗਦਾ ਕਿ ਅੱਜ ਦਾ ਪੰਜਾਬੀ ਕਲਚਰ ਕੀ ਹੈ, ਕਿਉਂਕਿ ਅਸੀਂ ਇਹਦੇ ਵਿੱਚ ਸ਼ਹਿਰਾਂ ਵਿੱਚ ਰਹਿੰਦੇ ਹੋਏ ਆਪਣਾ ਪੰਜਾਬੀ ਕਲਚਰ ਬਹੁਤ ਭੁੱਲ ਚੁੱਕੇ ਹਾਂ। ਅਸੀਂ ਪੂਰਾ ਪੰਜਾਬੀ ਪਹਿਰਾਵੇ ਵਿੱਚ ਆਉਂਦੇ ਹਾਂ ਅਤੇ ਪੰਜਾਬੀ ਪਹਿਰਾਵੇ ਵਿੱਚ ਹੀ ਅਸੀਂ ਮਿਸ ਤੀਜ ਕੱਢਦੇ ਹਾਂ। ਇਹਦੇ ਨਾਲ ਲੇਡੀਜ਼ ਨੂੰ ਬੜਾ ਕਰੇਜ਼ ਹੁੰਦਾ, ਉਹ ਪੂਰਾ ਪੰਜਾਬੀ ਕਲਚਰ ਵਿੱਚ ਹੀ ਆਉਂਦੀਆਂ।
अच्छा तो हाँ मैडम, क्या नाम है आपका?
ਹਾਂਜੀ, ਮੇਰਾ ਨਾਮ ਸਰ ਮਨਪ੍ਰੀਤ ਹੈ।
तो ਅੱਜ ਦਾ ਫੰਕਸ਼ਨ ਬਾਰੇ ਕੀ ਕਹਿਣਾ ਚਾਹੋਗੇ?
ਸਰ, ਅੱਜ ਦਾ ਫੰਕਸ਼ਨ ਜਿਹੜਾ ਅਸੀਂ ਅੱਜ ਤੀਆਂ ਦਾ ਫੰਕਸ਼ਨ ਅਟੈਂਡ ਕਰ ਰਹੇ ਹਾਂ, ਬਹੁਤ ਵਧੀਆ ਫੰਕਸ਼ਨ ਹੈ ਇਹ ਐਂਡ ਇਹ ਮਿਸਿਸ ਪੂਜਾ ਸਿੰਗਲਾ ਵੱਲੋਂ ਇਹ ਔਰਗਨਾਈਜ਼ ਕੀਤਾ ਗਿਆ ਆ ਐਂਡ ਹਰ ਇੱਕ ਸਹੂਲਤ ਨੂੰ ਧਿਆਨ 'ਚ ਰੱਖਦੇ ਹੋਏ ਲੇਡੀਜ਼ ਲਈ ਬੈਸਟ ਪਲੇਸ, ਬੈਸਟ ਫੂਡ, ਸਾਰੀ ਮਤਲਬ ਸਾਰਿਆਂ ਲਈ ਬਹੁਤ ਵਧੀਆ ਇੱਕ ਐਨਵਾਇਰਮੈਂਟ ਦਿੱਤਾ ਆ ਉਹਨਾਂ ਨੂੰ ਇੱਥੇ ਆਪਣਾ ਟੈਲੈਂਟ ਸ਼ੋਕੇਸ ਕਰਨ ਦਾ ਐਂਡ ਇੱਕ ਆਪਣੇ ਆਪ ਨੂੰ ਬਿਜ਼ੀ ਸਕੈਜੂਲਸ ਵਿੱਚੋਂ ਫਰੀ ਟਾਈਮ ਕੱਢ ਕੇ ਲੇਡੀਜ਼ ਇੱਥੇ ਆਈਆਂ ਨੇ ਆਪਣੇ ਆਪ ਇੱਕ ਇੱਕ ਵਧੀਆ ਦਿਨ ਸਪੈਂਡ ਕਰਨ ਲਈ ਇੱਥੇ ਐਂਡ ਅਸੀਂ ਬਹੁਤ ਖੁਸ਼ ਹਾਂ। ਇੱਥੇ ਬਹੁਤ ਸਾਰੀਆਂ ਐਕਟੀਵਿਟੀਜ਼ ਕਰਵਾਈਆਂ ਸਾਨੂੰ, ਬਹੁਤ ਸਾਰੀਆਂ ਗੇਮਸ ਖਿਲਾਈਆਂ, ਰੈਂਪ ਵਾਕ ਕੀਤੀ ਹੈ ਐਂਡ ਸਭ ਤੋਂ ਉੱਪਰ ਅਸੀਂ ਬਹੁਤ ਟੇਸਟੀ ਫੂਡ ਇੰਜੋਏ ਕੀਤਾ। ਇਹ ਅਸੀਂ ਚਾਹੁੰਦੇ ਹਾਂ ਕਿ ਆਉਣ ਵਾਲੇ ਫਿਊਚਰ ਵਿੱਚ ਵੀ ਉਹ ਸਾਡੇ ਲਈ ਐਵੇਂ ਦੇ ਫੰਕਸ਼ਨਸ ਔਰਗਨਾਈਜ਼ ਕਰਦੇ ਰਹਿਣ ਐਂਡ ਅਸੀਂ ਉਹਨਾਂ ਦੇ ਨਾਲ ਪੂਰਾ ਸਹਿਯੋਗ ਦੇਵਾਂਗੇ। ਜਿੱਥੇ ਕਿਤੇ ਵੀ ਉਹਨਾਂ ਨੂੰ ਕੁਛ ਵੀ ਫੰਕਸ਼ਨਸ ਦੇ ਵਿੱਚ ਜਿੱਦਾਂ ਦੀ ਵੀ ਕੱਲ੍ਹ ਨੂੰ ਸਹੁ ਕੁਛ ਔਰਗਨਾਈਜ਼ ਕਰਨ ਦੇ ਵਿੱਚ ਹੈਲਪ ਚਾਹੀਦੀ ਹੋਊਗੀ, ਅਸੀਂ ਹਮੇਸ਼ਾ ਉਹਨਾਂ ਦੇ ਨਾਲ ਖੜ੍ਹੇ ਹਾਂ। Thank you sir.
ਮੇਰਾ ਨਾਮ ਚਾਂਦਨੀ ਗੁਪਤਾ ਹੈ। ਅਸੀਂ ਅੱਜ ਇੱਥੇ ਤੀਆਂ ਦਾ ਇਵੈਂਟ ਕਰਾਇਆ ਰੀਗਲ ਬਲੂ ਚੰਡੀਗੜ੍ਹ ਰੋਡ 'ਤੇ, ਲੇਡੀਜ਼ ਨੂੰ ਟ੍ਰੈਡੀਸ਼ਨਸ, ਆਪਣਾ ਪੁਰਾਣਾ ਵਿਰਸਾ ਜਿਹੜਾ ਉਹ ਯਾਦ ਕਰਵਾਉਣ ਵਾਸਤੇ। ਲੇਡੀਜ਼ ਬਹੁਤ ਅੱਛੀਆਂ ਤਿਆਰ ਹੋ ਕੇ ਆਈਆਂ, ਪੰਜਾਬੀ ਟ੍ਰੈਡੀਸ਼ਨਲ ਅਟਾਇਰ ਦੇ ਵਿੱਚ ਆਈਆਂ। ਲੇਡੀਜ਼ ਨੇ ਝੁਮਕਾਜ਼ ਜੋ ਪੁਰਾਣੇ ਆਪਣੇ ਕਰਦੇ ਸੀਗੇ, ਬਜ਼ੁਰਗ ਕਰਦੇ ਸੀ, ਉਸ ਤਰ੍ਹਾਂ ਦੀ ਅੱਜ ਲੇਡੀਜ਼ ਆਪਣਾ ਅਟਾਇਰ ਕਰਕੇ ਆਈਆਂ, ਘਾਗਰੇ ਪਾ ਕੇ, ਜਿਊਲਰੀ ਪਾ ਕੇ, ਗੁੱਤਾਂ ਕਰਕੇ, ਜਿਹੜੇ ਕਿ ਅੱਜ ਕੱਲ੍ਹ ਬਿਲਕੁਲ ਖਤਮ ਹੋ ਚੁੱਕਾ ਹੈ ਸਭ ਕੁਝ। ਇਹ ਸਾਰਾ ਕੁਝ ਲੇਡੀਜ਼ ਜ਼ਿਆਦਾ ਵੈਸਟਰਨ ਲੁੱਕ ਨੂੰ ਪਸੰਦ ਕਰਦੀਆਂ, ਬਟ ਅੱਜ ਸਾਰੇ ਟ੍ਰੈਡੀਸ਼ਨਸ ਬਣ ਕੇ ਆਈਆਂ, ਬਹੁਤ ਇੰਜੋਏ ਕਰ ਰਹੀਆਂ। ਅੰਦਰ ਰੈਂਪ ਵੋਕ ਚੱਲ ਰਹੀ ਹੈ। ਲੇਡੀਜ਼ ਜਿਹੜੀਆਂ ਹਾਊਸ ਵਾਈਫ ਹੈ, ਉਹ ਵੀ ਮਤਲਬ ਆਪਾਂ ਕਹਿੰਦੇ ਹਾਊਸ ਵਾਈਫ ਘਰੋਂ ਬਹੁਤ ਘੱਟ ਨਿਕਲਦੇ ਆ, ਬਟ ਉਹਨਾਂ ਦਾ confidence level, elegancy, enthusiasm is super. ਅੰਦਰ ਮਤਲਬ ਕੋਈ ਜੱਜ ਹੀ ਨਹੀਂ ਕਰ ਸਕਦਾ ਕਿ ਆਪਾਂ ਕੈਜ਼ੂਅਲੀ ਕਿਸ ਤਰ੍ਹਾਂ ਰਹਿੰਦੇ ਹਾਂ ਔਰ ਇਸ ਵਕਤ ਆਪਾਂ ਕਿੰਨਾ ਇੰਜੋਏ ਕਰ ਰਹੇ ਹਾਂ। ਜੱਜਿਸ ਨਾਲ ਹੁਣੀ ਗੱਲ ਹੋ ਰਹੀ ਸੀ, ਜੱਜ ਇੱਥੇ ਆਏ ਹੋਏ ਉਪਾਸਨਾ ਮੇਕਓਵਰਸ ਤੋਂ, ਉਹਨਾਂ ਨਾਲ ਗੱਲ ਹੋ ਰਹੀ ਸੀ। ਉਹ ਕਹਿੰਦੇ ਲੇਡੀਜ਼ ਇੰਨੀਆਂ ਪਿਆਰੀਆਂ ਲੱਗ ਰਹੀਆਂ, ਮਤਲਬ ਡਿਸਾਈਡ ਕਰਨਾ ਹੀ ਬੜਾ ਮੁਸ਼ਕਿਲ ਹੋ ਰਿਹਾ ਕਿ ਕਿਹਨੂੰ ਕੀ ਟੈਗ ਦੇਣਾ ਅਤੇ ਮਿਸਿਸ ਤੀਜ ਕਿਹਨੂੰ ਕਰਨਾ, ਸਭ ਫੈਬੂਲਸ ਲੱਗ ਰਿਹਾ। ਅਤੇ ਮੇਰੀ ਸਿਸਟਰ ਜਿਹੜੀ ਆ ਉਹ ਔਰਗਨਾਈਜ਼ਰ ਹੈ ਇਸ ਦੀ, ਪੂਜਾ ਸਿੰਗਲਾ, ਉਹ ਮੋਤੀ ਨਗਰ ਦੇ ਵਿੱਚ ਰਹਿੰਦੇ ਨੇ ਅਤੇ ਲੇਡੀਜ਼ ਬਹੁਤ ਇੰਜੋਏ ਕਰ ਰਹੀਆਂ।
ਐਸੇ ਫੰਕਸ਼ਨ ਆਗੇ ਸੇ ਵੀ ਕਰਵਾਏ ਜਾਏਂਗੇ?
ਬਿਲਕੁਲ ਬਿਲਕੁਲ ਬਿਲਕੁਲ। ਅਸੀਂ ਲਾਸਟ ਟਾਈਮ ਵੀ ਇਹ ਫੰਕਸ਼ਨ ਕਰਵਾਇਆ ਸੀਗਾ। ਇਸ ਇਸ ਵਾਰ ਵੀ ਲੇਡੀਜ਼ ਨੇ ਬਹੁਤ ਜ਼ਿਆਦਾ ਐਨਕਰੇਜ ਕੀਤਾ ਕਿ ਅਸੀਂ ਲਾਸਟ ਟਾਈਮ ਬਹੁਤ ਇੰਜੋਏ ਕੀਤਾ ਸੀ, ਤੁਸੀਂ ਦੁਬਾਰਾ ਇਹ ਫੰਕਸ਼ਨ ਕਰਾਓ, ਤਾਂ ਅਸੀਂ ਇਸ ਵਾਰ ਵੀ ਇਹ ਫੰਕਸ਼ਨ ਔਰਗਨਾਈਜ਼ ਕੀਤਾ ਲੇਡੀਜ਼ ਦੇ ਕਹਿਣ 'ਤੇ। ਅਤੇ ਪਿਛਲੀ ਵਾਰੀ ਸਾਡੀ ਗੈਦਰਿੰਗ ਫਿਰ ਘੱਟ ਸੀ, ਇਸ ਵਾਰ ਸੈਵਨਟੀ ਦੇ ਅਰਾਊਂਡ ਜਿਹੜੀ ਆ ਉਹ ਗੈਦਰਿੰਗ ਹੋਈ ਹੈ ਅਤੇ ਲੇਡੀਜ਼ ਖੂਬ ਇੰਜੋਏ ਕਰ ਰਹੀਆਂ, ਖੂਬ ਇੰਜੋਏ ਕਰ ਰਹੀਆਂ। ਚਾਰ ਵੱਜ ਗਏ, ਕਿਸੇ ਨੂੰ ਭੁੱਖ ਵੀ ਨਹੀਂ ਲੱਗ ਰਹੀ, ਲੰਚ ਦੀ ਭੁੱਖ ਨਹੀਂ ਹੈ।